देखो ਜਿਹੜਾ ਇਸ ਵਕਤ ਖਨੌਰੀ ਬਾਡਰ ਤੇ ਬੈਠੇ ਆ ਖਨੌਰੀ ਬਾਡਰ ਤੇ ਜਿਹੜਾ ਸਾਡਾ ਪ੍ਰਧਾਨ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤਾ ਉਹ ਅੱਜ 11ਵੇਂ ਦਿਨ ਦੇ ਵਿੱਚ ਹੈ ਉਹ ਚੜਦੀ ਕਲਾ ਚ ਹੈ ਉਹ ਅਪੀਲ ਇਹੀ ਕਰਦਾ ਲੋਕਾਂ ਨੂੰ ਮੇਰੇ ਵੱਲ ਦੇਖਣ ਦੀ ਵਜਾਏ ਸਾਡੇ ਜਿਹੜੇ ਦਿੱਤੇ ਹੋਏ ਮੋਰਚੇ ਐ ਉਹਨਾਂ ਵੱਲ ਆਓ ਆ ਜਿਹੜੀ ਮੁਰੇ ਸਥਿਤੀ ਦਿਖ ਰਹੀ ਹੈ ਖਨੌਰੀ ਬਾਡਰ ਦੀ ਜਿਹੜੇ ਟੋਪੇ ਚਲਕ ਰਹੇ ਨੇ ਉਹਨਾਂ ਤੇ CRP ਤੇ ਹਰਿਆਣਾ ਪੁਲਿਸ ਤੇ ਜਿਹੜੀ ਕੇਂਦਰ ਦੀ ਰਿਜ਼ਰਵ ਪੁਲਿਸ ਬਣਾਈ ਹੈ ਉਹ ਤਿਆਰ ਵਿਆਰ ਕੀਤੀ ہوئی ਹੈ ਜਿਹੜੇ ਕਿਸਾਨ ਕਹਿੰਦੇ ਹੁੰਦੇ ਨੇ ਵੀ ਤੁਸੀਂ ਸ਼ਾਂਤ ਬਈ ਜਾ ਸਕਦੇ ਹੋ ਯਾਰ ਟਰਾਲੀਆਂ ਤੇ ਜਿੱਦ ਨਾ ਕਰੋ ਤੁਸੀਂ ਵੀਹਿਕਲ ਲੈ ਕੇ ਨਾ ਜਾਓ ਅੱਜ ਦਾ ਜਿਹੜਾ ਪ੍ਰੋਗਰਾਮ ਦਿੱਤਾ ਅਸੀਂ ਪੈਦਲ ਮਾਰਚ ਕਰਕੇ ਵੀ ਦੇਖ ਲਏ ਘਰੋ ਵੀ ਕਰਕੇ ਸਾਰਾ ਕੁਝ ਕਰਕੇ ਵੇਖ ਲਿਆ ਇਹਨਾਂ ਦੀ ਜਿਹੜੀ ਸਾਫ਼ ਹੈ ਜਿਹੜੀ ਨੀਤੀ ਉਹ ਸਾਫ਼ ਹੋ ਗਈ ਹੈ ਇਹਦੀ ਅਸੀਂ ਨਿਖੇਧੀ ਕਰਦੇ ਆ ਆ ਰਾਹ ਛੱਡ ਕੇ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਲਾਗੂ ਕਰਨ ਵਾਸਤੇ ਮੀਟਿੰਗ ਬੁਲਾਉਣੀ ਚਾਹੀਦੀ ਹੈ ਜਿਹੜਾ ਜੋਰ ਇੱਧਰ ਜਿਹੜਾ ਪੈਸਾ ਇਹਤੇ ਖਰਚਦਿਆ ਉਹੀ ਪੈਸਾ ਮਾੜੇ-ਮੋੜੇ ਕਿਸਾਨਾਂ ਮਜ਼ਦੂਰਾਂ ਦੇ ਚੁੱਲ੍ਹੇ ਚਲਾਉਣ ਵਾਸਤੇ ਖਰਚਨੇ ਚਾਹੀਦੇ ਨੇ ਆ ਲੋਕਾਂ ਦੀਆਂ ਲੱਤਾਂ ਬਾਹਾਂ ਤੋੜਨ ਵਾਸਤੇ ਆ ਲੋਕਾਂ ਨੂੰ ਘੜੀਸ ਕੇ ਸੜਕ ਤੇ ਮਾਰਦੇ ਇਹ ਨੀਤੀ ਵਾਪਸ ਲੈਣੀ ਚਾਹੀਦੀ ਹੈ ਨਹੀਂ ਜਿਹੜਾ ਸਾਡਾ ਪੂਰੇ ਭਾਰ ਦੇ ਵਿੱਚ ਜਿਹੜਾ ਅਸੀਂ ਕਹਿੰਦੇ ਆ ਇੱਕੋ ਇੱਕ ਦੇਸ਼ ਆ ਜਿਹੜਾ ਲੋਕਤੰਤਰ ਇੱਥੇ ਬਹਾਲ ਆ ਲੋਕਾਂ ਦੀ ਗੱਲ ਸੁਣੀ ਜਾਂਦੀ ਮੈਨੂੰ ਤਾਂ ਲੱਗਦਾ ਵੀ ਲੋਕਾਂ ਦੀ ਗੱਲ ਮੂੰਹ 'ਚ ਬੰਦ ਕੀਤੀ ਜਾ ਰਹੀ ਹੈ ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੇ ਕਾਲਾ ਚੋਲਾ ਵੀ ਪਾ ਕੇ ਜੇ ਮਾਰਚ ਕਰਦੇ ਨਾ ਸਰਕਾਰ ਪੁੱਛਦੀ ਆ ਵੀ ਇਹ ਕਾਲਾ ਚੋਲਾ ਪਾ ਕੇ ਮਾਰਚ ਕਿਉਂ ਕਰ ਰਿਹਾ ਐ ਇੱਥੇ ਤਾਂ ਭਾਵੇਂ ਵਰਦੇ ਕੋਈ ਤਾਂ ਨਹੀਂ ਪੁੱਛਦਾ ਤਾਂ ਇਸ ਕਈ ਇਹਨਾਂ ਦੀ ਪੂਰੀ ਅੱਜ ਦੀ ਜਿਹੜੀ ਸਥਿਤੀ ਹੈ ਸਾਡੇ ਵੱਲੋਂ ਸਾਫ਼ ਹੈ ਕਿ ਐਸ ਖਨੌਰੀ ਮੋਰਚੇ ਤੋਂ ਜਿਹੜਾ ਸਾਡਾ ਮੋਰਚਾ ਪ੍ਰਧਾਨ ਜੀ ਮਾਰਵਾਤੇ ਬੈਠੇ ਨੇ ਉਹ 11ਵਾਂ ਦਿਨ ਹੈ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਭਰਾਵੋ ਡੀਕਨ ਦੀ ਲੋੜ ਨਹੀਂ ਇਹ ਸਾਡੀਆਂ ਲੱਤਾਂ ਬਾਹਾਂ ਜੋ ਤੋੜਨੀਆਂ ਤੋੜ ਲੈਣ ਦੇਖ ਲੈਣ ਵਾਲੇ ਕਰਕੇ ਤਾਂ ਮੋਰਚਾ ਚੜ੍ਹਦੀ ਕਲਾ ਦਾ ਮੰਗਾ ਲਾਗੂ ਕਰਵਾਉਣ ਲਈ ਆ ਸਮਾਂ ਖਨੌਰੀ ਪਹੁੰਚੋ